ਰੱਬ ਤਾਂ ਹੱਥ ਖੜੇ ਕਰੀ ਬੈਠਾ ਹੈ। ਉਹ ਕਹਿੰਦਾ ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ। ਬਸ ਕਹਿੰਦੇ ਜੰਮਣਾ ਮਰਨਾ ਖਾਣਾ ਪੀਣਾ ਸਭ ਤੂੰ ਆਪੇ ਬੀਜਿਆ ਹੋਇਆ, ਆਪੇ ਵੱਢੀ ਜਾ, ਮੇਰਾ ਇਹਦੇ ਨਾਲ ਕੋਈ ਮਤਲਬ ਨਹੀਂ। ਕਹਿੰਦੇ ਮੈਂ ਤਾਂ ਤੁਹਾਨੂੰ ਇੱਕ ਖੇਤ ਦੇ ਦਿੱਤਾ। ਖੇਤ ਕੀ ਹੈ? ਹੁਣ ਇਹ ਵੀ ਸੋਚਣ ਵਾਲੀ ਗੱਲ ਹੈ ਨਾ ਵੀ ਖੇਤ ਕਿਹੜਾ ਹੈ। ਖੇਤ ਆ ਸੰਸਾਰ ਹੈ, ਆ ਸ੍ਰਿਸ਼ਟੀ ਹੈ, ਜਿੱਥੇ ਆਪਾਂ ਘੁੰਮ ਰਹੇ ਸਾਰਾ ਖੇਤ ਹੈ। ਇਹਦੇ 'ਚ ਕੀ ਬੀਜ ਰਹੇ ਆ, ਕੀ ਵੱਢੂੰਗਾ ਵੀ ਉਹੀ। ਜੇ ਤੂੰ ਭਾਈ ਨਾਮ ਬੀਜ ਲਏਗਾ, ਅੱਗੇ ਜਾ ਕੇ ਪਾਤਸ਼ਾਹ ਕਹਿੰਦੇ ਦਰਗਾਹ ਦੇ ਵਿੱਚ ਤੇਰੀ ਜੈ ਜੈਕਾਰ ਹੈ। ਨਾ ਲੋਕ ਸੁਖੀਏ ਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ।
ਪਰਲੋਕ
ਮਹਾਰਾਜ ਕਿਰਪਾ ਕਰਨ। ਸੰਗਤਾਂ ਬੜੀ ਦੂਰ ਦਰਾਡਿਓਂ ਪਹੁੰਚੀਆਂ, ਸਭਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਗੁਰੂ ਸਾਹਿਬ ਬਖਸ਼ਿਸ਼ਾਂ ਕਰਨ, ਮਿਹਰਾਂ ਕਰਨ। ਸੋ ਨਾਲ ਹੀ ਇੱਕ ਛੋਟੀ ਜਿਹੀ ਬੇਨਤੀ ਹੈ, ਮੈਂ ਕਰਨੀ ਤਾਂ ਹੈ ਨਹੀਂ ਸੀ, ਪਰ ਹੁਕਮ ਏਦਾਂ ਦਾ। ਮੇਰਾ ਮੁਝ ਮੈਂ ਕਿਛ ਨਹੀਂ, ਮੈਂ ਸਵਰਗ ਨੂੰ ਜਾਵਾਂ, ਮੈਂ ਮੁਕਤ ਹੋ ਜਾਵਾਂ, ਵੀ ਤੁਹਾਡਾ ਭੁਲੇਖਾ ਕੱਢਣ ਲੱਗਿਆ। ਕਹਿੰਦੇ ਸਾਡਾ ਭੁਲੇਖਾ ਕਿਵੇਂ ਕੱਢੂਗਾ? ਕਹਿੰਦਾ ਮੈਂ ਮਜ਼ਹਰ ਨੂੰ ਚੱਲਿਆ, ਜਿੱਥੇ ਤੁਸੀਂ ਹੁਣ ਤੱਕ ਕਹਿੰਦੇ ਰਹੇ ਵੀ ਉੱਥੇ ਮਰਨ ਵਾਲਾ ਗਧੇ ਦੀ ਜੂਨ ਵਿੱਚ ਪੈਂਦਾ ਹੈ, ਤੇ ਜਿੱਦਣ ਮੈਂ ਮਰੂੰਗਾ ਦੇਖਿਓ ਜਿੰਨਾ ਨਗਰ ਉੱਥੇ ਵੱਸਦਾ, ਜਿੰਨੀ ਦੁਨੀਆ ਵੱਸਦੀ ਹੈ ਨਾ, ਮੈਂ ਇਕੱਲਾ ਹੀ ਨਹੀਂ, ਮੈਂ ਸਾਰਿਆਂ ਨੂੰ ਸਵਰਗ ਨੂੰ ਲੈ ਜਾਊਂਗਾ। ਗੱਜ ਕੇ ਆਖੋ ਸਤਿਨਾਮ ਸ੍ਰੀ ਤੁਸੀਂ ਮੇਰੀ ਗਧੇ ਦੀ ਗੱਲ ਕਰਦੇ ਵੀ ਗਧੇ ਦੇ ਜਨਮ 'ਚ ਪੈ ਜੂ, ਕਹਿੰਦੇ ਮੈਂ ਤਾਂ ਸਾਰਾ ਨਗਰੇ ਤੇ ਨਾਲ ਗੁਰਬਾਣੀ ਵਿੱਚ ਵੀ ਲਿਖ ਦਿੱਤਾ, ਤਾਂ ਸਗਲੀ ਸੈਣ ਕਰਾਈ ਹਰ ਕਾ ਸੰਤ ਮਰੈ ਹੜੰਬੈ, ਹਰ ਕਾ ਸੰਤ ਮਰੈ ਹੜੰਬੈ, ਸਗਲੀ ਸੈਣ
ਵਾਹਿਗੁਰੂ। ਹਰ ਕਾ ਸੰਤ
ਸਗਲੀ ਸੈਣ ਕਰਾਈ, ਸਗਲੀ ਸੈਣ ਕਰਾਈ, ਹਰ ਕਾ ਸੰਗ ਮਰੈ ਹਰੰਦੈ, ਹਰ ਕਾ ਸੰਗ ਮਰੈ ਹਰੰਦੈ। ਹਾਂ, ਸਗਲੀ ਸੈਣ ਕਰਾਈ, ਸਗਲੀ ਸੈਣ ਕਰਾਈ, ਹਰ ਕਾ ਸੰਗ ਮਰੈ ਹਰੰਦੈ, ਹਰ ਕਾ ਸੰਗ ਮਰੈ ਹਰੰਦੈ। ਸਗਲੀ ਸੈਣ ਕਰਾਈ, ਸਗਲੀ ਸੈਣ ਕਰਾਈ, ਹਰ ਕਾ ਸੰਗ ਮਰੈ ਹਰੰਦੈ, ਹਰ ਕਾ ਸੰਗ ਮਰੈ। ਸਗਲੀ ਸੈਣ ਕਰਾਈ, ਸਗਲੀ ਸੈਣ ਕਰਾਈ, ਹਰ ਕਾ ਸੰਗ ਮਰੈ, ਹਰ ਕਾ। ਕਹਿੰਦੇ ਲੈ।